ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Punjabi Touch TV ਤੇ ਮੈਂ ਅਵਤਾਰ ਆਨੰਦਪੁਰੀ। ਸੋ ਤਵਿਆਂ ਦੇ ਯੁੱਗ ਤੋਂ ਬਾਅਦ ਰੀਲਾਂ ਦਾ ਯੁੱਗ ਆਇਆ, ਰੀਲਾਂ ਦੇ ਯੁੱਗ ਤੋਂ ਬਾਅਦ ਸੀਡੀ ਦਾ ਯੁੱਗ ਆਇਆ, ਫਿਰ ਉਹਦੇ ਤੋਂ ਬਾਅਦ ਜਿਹੜਾ ਯੁੱਗ ਆਇਆ ਉਹ ਇੰਟਰਨੈਟ ਦਾ ਯੁੱਗ ਆਇਆ, ਪੈਨ ਡਰਾਈਵ ਦਾ ਯੁੱਗ ਆ ਗਿਆ। ਅੱਜ ਹਰ ਬੰਦਾ ਆਪੋ ਆਪਣੇ ਪਲੇਟਫਾਰਮ ਤੇ ਆਪੋ ਆਪਣੇ ਤਰੀਕੇ ਨਾਲ ਫੇਮਸ ਹੋ ਰਿਹਾ। ਉਹ ਜਿਹੇ ਕਲਾਕਾਰ ਅੱਜ ਸਾਡੇ ਦਰਮਿਆਨ ਨੇ ਜਿਨ੍ਹਾਂ ਨੂੰ ਤੁਸੀਂ ਸ਼ਾਰਟ ਮੂਵੀਆਂ ਦੇ ਵਿੱਚ ਦੇਖਦੇ ਹੋ, ਰੀਲਾਂ ਦੇ ਵਿੱਚ ਦੇਖਦੇ ਹੋ, ਜਿਨ੍ਹਾਂ ਨੂੰ ਤੁਸੀਂ ਅਕਸਰ ਐਂਟਰਟੇਨਮੈਂਟ ਆਪਣੇ ਤਰੀਕੇ ਨਾਲ ਆਪਣੇ ਘਰੇ ਹੀ ਅ, ਵੇਖ ਲੈਂਦੇ ਹੋ। ਆ ਬੇਟਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਆਪਣਾ?
ਗੁਰਪ੍ਰੀਤ ਕੌਰ ਗੁਰੀ।
ਗੁਰਪ੍ਰੀਤ।
ਐਕਚੁਅਲੀ ਮੈਨੂੰ ਸ਼ਾਰਟ ਮੂਵੀ ਚ ਗੁਰੀ ਬੇਬੇ ਕਹਿ ਦਿੰਦੇ ਨੇ।
ਗੁਰੀ ਬੇਬੇ।
ਹਾਂਜੀ ਹਾਂਜੀ।
ਆ ਮੈਂ ਵੇਖਿਆ ਵਾ, ਮੈਂ ਤੇ ਮੇਰੇ ਘਰ ਵਾਲੀ ਬੜੀ ਚੰਗੀ ਤਰ੍ਹਾਂ ਦੇਖਦੇ ਆ, ਤੇ ਤੁਸੀਂ ਬੇਬੇ ਦਾ ਕਰੈਕਟਰ ਜਿਹੜਾ ਉਹ ਜ਼ਿਆਦਾ ਕਿਉਂ ਕਰਦੇ ਹੋ?
ਕਿਉਂਕਿ ਮੇਰੇ ਸੱਸ ਦਾ ਕਰੈਕਟਰ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਮੈਂ ਬਹੁਤ ਜ਼ਿਆਦਾ ਕਰਦੀ ਹਾਂ।
ਓਕੇ ਓਕੇ।
ਐਕਚੁਅਲੀ ਸ਼ਾਰਟ ਮੂਵੀਜ਼ ਵਿੱਚ ਮੈਨੂੰ ਸਾਰੇ ਦੇਖਦੇ ਆ, ਮੇਰਾ ਕਰੈਕਟਰ ਇਦਾਂ ਹੀ ਹੁੰਦਾ, ਜਾਂ ਚੁਗਲਖੋਰ ਗੁਆਂਢਣ ਹੋ ਗਿਆ, ਕਿਸੇ ਦੀ ਇੱਧਰ ਉੱਧਰ ਚੁਗਲੀ ਲਾਤੀ, ਤੁਹਾਨੂੰ ਪਤਾ ਹੀ ਆ।
ਮਤਲਬ ਕਰੈਕਟਰ ਆਪ ਫੜਦੇ ਜਾਂ ਡਾਇਰੈਕਟਰ ਦਿੰਦਾ ਤੁਹਾਨੂੰ?
ਨਹੀਂ ਨਹੀਂ, ਮੈਂ ਖੁਦ।
ਕਿਹੜੀ ਟੀਮ ਨਾਲ ਕੰਮ ਕਰਦੇ ਹੋ, ਕਿਹਨਾਂ ਨਾਲ ਜੁੜੇ ਹੋਏ ਹੋ?
ਆਲਮੋਸਟ ਮੇਰਾ ਆਪਣਾ ਚੈਨਲ ਬਣਿਆ ਹੋਇਆ ਗੁਰੀ ਬੇਬੇ ਦੇ ਨਾਮ ਤੇ।
ਓਕੇ।
ਵੈਸੇ ਰਾਜੂ ਮਾਨਸਾ ਦਾ ਕੰਮ ਕਰਦੇ ਆ। ਵੈਸੇ ਜਿੰਨੇ ਵੀ ਚੈਨਲ ਬਣੇ ਹੋਏ ਨੇ।
ਤੁਸੀਂ ਗੁਰੀ ਸਰਪੰਚ ਦਾ ਨਾਮ ਜੱਗੀ ਸਰਪੰਚ, ਜੱਗੀ ਸਰਪੰਚ।
ਜੱਗੀ ਸਰਪੰਚ ਵਾਲੀ ਵੀਡੀਓ, ਹਾਂਜੀ ਹਾਂਜੀ, ਉਹ ਚੱਲਦੀ ਪਈ ਆ। ਉਹਦੇ ਵਿੱਚ ਮੇਰਾ ਗੁਆਂਢਣਾ ਵਿੰਦਰੀ ਦਾ ਕਰੈਕਟਰ ਹੈ, ਬਹੁਤ ਵਧੀਆ ਲੱਗਦਾ ਮੈਨੂੰ।
ਓਕੇ।
ਤੇ ਬਾਕੀ ਤੁਸੀਂ ਦੇਖੀ ਆਲਮੋਸਟ ਜਿੰਨੇ ਵੀ ਚੈਨਲ ਬਣੇ ਨੇ, ਮੈਂ ਸਾਰਿਆਂ ਨਾਲ ਕੰਮ ਕਰ ਚੁੱਕੀ ਹਾਂ। Thank you ਸਾਰਿਆਂ ਦਾ, ਮੈਨੂੰ ਮੌਕਾ ਦਿੱਤਾ, ਇੱਥੇ ਆਉਣ ਦਾ ਮੌਕਾ ਦਿੱਤਾ ਮੈਨੂੰ, ਤੇ ਮੈਨੂੰ ਬਹੁਤ ਖੁਸ਼ੀ ਹੋਈ। ਤੇ ਹਾਂਜੀ।
ਅੱਜ ਇੱਥੇ ਤੀਆਂ ਦੇ ਤਿਉਹਾਰ ਤੇ ਤੁਸੀਂ ਆਏ ਹੋ ਗੋਲਡਨ ਹੱਟ ਸਾਹਨੇਵਾਲ ਵਿਖੇ।
ਹਾਂਜੀ।
ਅਹ ਅੱਜ ਕੀ ਮਹਿਸੂਸ ਕੀਤਾ ਵੀ ਅੱਜ ਜਿਵੇਂ ਤੁਹਾਨੂੰ ਮਾਨ ਸਨਮਾਨ ਦਿੱਤਾ ਸਟੇਜ ਤੇ, ਮੰਚ ਤੇ ਲੱਗੇ ਅੱਜ?
ਹਾਂਜੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਪਹਿਲਾਂ ਤਾਂ ਮੈਨੂੰ ਖੁਸ਼ੀ ਭੈਣ ਦੀ ਬਹੁਤ ਜ਼ਿਆਦਾ ਖੁਸ਼ੀ ਹੋਈ, ਇਹਨਾਂ ਨੇ ਮੈਨੂੰ ਮੌਕਾ ਦਿੱਤਾ ਇੱਥੇ ਆਉਣ ਦਾ, ਕਿਉਂਕਿ ਮੈਨੂੰ
ਕੀ ਬਾਤ ਹੈ। ਤੁਹਾਡਾ ਕੀ ਨਾਮ ਛੋਟੇ?
ਮੇਰਾ ਨਾਮ ਖੁਸ਼ਜੋਤ ਕੌਰ ਮਾਨ ਹੈ, ਮੈਂ ਮਾਨਸਾ ਤੋਂ ਹਾਂ।
ਅੱਛਾ, ਫਿਰ ਤੁਸੀਂ ਇਹਨਾਂ ਨੂੰ ਕਿਵੇਂ ਮੌਕਾ ਦਿੱਤਾ?
ਇਹਨਾਂ ਨੂੰ ਬਸ ਅਸੀਂ ਪੱਕੀਆਂ ਸਹੇਲੀਆਂ।
ਅੱਛਾ, ਜੈ ਮਾਤਾ ਦੀ।
ਹਾਂਜੀ।
ਓਕੇ, ਅੱਛਾ, ਪੱਕੀਆਂ ਸਹੇਲੀਆਂ।
ਸਹੀ ਗੱਲ ਹੈ ਜੀ।
ਜਾਂ ਬੁੱਢੀ ਦਾ ਕਰੈਕਟਰ ਕਰਦੇ ਹੋ ਜਾਂ ਅਹ, ਮਤਲਬ ਤੁਸੀਂ ਆਪ ਚਾਹੁੰਦੇ ਹੋ?
ਹਾਂਜੀ। ਹਾਂ, ਆਲਮੋਸਟ ਕਰੈਕਟਰ ਆਪਾਂ ਸਾਰੇ ਕਰ ਲੈਂਦੇ ਆ, ਪਰ ਜਿਹੜਾ ਯੂਨੀਕ ਮੇਰਾ ਕਰੈਕਟਰ ਦਿਖਦਾ ਪਿਆ ਉਹ ਸੱਸ ਦਾ ਹੀ ਹੈ।
ਕਿਹੜੀ ਓਕੇ, ਕਿਹੜੀ ਕਿਹੜੀ ਮੂਵੀ ਚ ਕਰ ਚੁੱਕੇ ਹੋ? ਕੁਛ ਨਾਂ ਦੇਵੋਗੇ ਕੁਛ?
ਮੂਵੀ ਤਾਂ ਫਿਲਹਾਲ ਹਲੇ ਸਰਪ੍ਰਾਈਜ਼ ਹੀ ਦੇਣਾ, ਹਲੇ ਸ਼ਾਰਟ ਮੂਵੀਆਂ ਤਾਂ ਪੁੱਛੋ ਹੀ ਨਾ, ਬਸ ਨਾਮ ਹੀ ਨਹੀਂ।
ਛੋਟੀ ਸ਼ਾਰਟ ਮੂਵੀ, ਨਾਮ ਨਾਮ ਦੇ ਦਿਓ।
ਇੱਕ ਮੇਰੀ ਸ਼ਾਰਟ ਮੂਵੀ ਚੱਲੀ ਸੀ ਪਹਿਲਾਂ, ਜੱਬਲ ਨੂੰ ਦਾ ਕਰੈਕਟਰ ਸੀ ਮੇਰਾ ਉਹਦੇ ਵਿੱਚ, ਜੱਬਲ ਨੂੰ ਬਹੁਤ ਜ਼ਿਆਦਾ ਚੱਲੀ ਸੀ ਗੁਰੀ ਬੇਬੇ ਚੈਨਲ ਤੇ, ਤੇ ਹੁਣ ਜ਼ਿਆਦਾਤਰ ਫੁਕਰੀ ਮਾਮੀ ਚੱਲ ਰਹੀ ਆ।
ਫੁਕਰੀ ਮਾਮੀ, ਜੱਗੀ ਸਰ।
ਇੱਕ ਜੱਗੀ ਸਰਪੰਚ ਤੁਹਾਨੂੰ ਪਤਾ ਹੀ ਆ। ਹਾਂਜੀ ਹਾਂਜੀ।
ਤੇ ਇਹ ਮੰਨ ਲਓ ਤੁਹਾਡੇ ਬਾਲ ਬੱਚੇ?
ਨਹੀਂ ਨਹੀਂ ਨਹੀਂ, ਮੈਂ ਅਨਮੈਰਿਡ ਹਾਂ ਜੀ।
ਤੁਹਾਡੇ ਨਹੀਂ ਬਾਲ ਬੱਚੇ, ਸੌਰੀ, ਮੇਰਾ ਕਹਿਣ ਦਾ ਮਤਲਬ ਪਰਿਵਾਰ ਕਿੱਦਾਂ ਤੁਹਾਡਾ?
ਓਕੇ, ਪਰਿਵਾਰ ਪਾਪਾ ਐਕਸਪਾਇਰ ਹੋਏ ਹੋਏ ਨੇ, ਮੰਮੀ ਨੇ ਤੇ ਵੀਰਾ ਛੋਟਾ ਹੀ ਹੈ ਮੇਰਾ।
ਕਿਵੇਂ ਮਤਲਬ ਰਿਸਪੌਂਸ ਕਿਵੇਂ, ਮਤਲਬ ਉਧਰ ਜਾਣ ਦਾ ਜੋ
ਮੈਨੂੰ ਬਹੁਤ ਜ਼ਿਆਦਾ, ਕਿਉਂਕਿ ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ ਜੀ, ਕਿਸੇ ਦੀ ਵੀ। ਮੈਨੂੰ ਮੇਰੇ ਮੰਮੀ ਤੇ ਬ੍ਰਦਰ ਦੀ ਸਪੋਰਟ ਆ ਨਾ, ਮੈਨੂੰ ਉਹੀ ਜ਼ਿਆਦਾ ਬਹੁਤ ਜ਼ਿਆਦਾ ਆ, ਸਭ ਤੋਂ ਵੱਡੀ ਉਮੀਦ ਆ ਮੈਨੂੰ।
ਅੱਜ ਅੱਜ ਮੈਨੂੰ ਇੱਕ ਗੱਲ ਬੜੀ ਵਧੀਆ ਮੰਚ ਤੇ ਇੱਕ ਲੜਕੀ ਨੇ ਅਹ, ਸੁਣੀ ਮੈਂ ਉਹਦੀ ਵੀ ਸਮਾਜ ਕੀ ਕਹੂਗਾ।
ਇਸ ਵਿਸ਼ੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਮਾਜ ਬਾਰੇ ਕੁਝ ਨਹੀਂ ਸੁਣਨਾ ਜੀ, ਕਿਉਂਕਿ ਸਮਾਜ ਤਾਂ ਬਹੁਤ ਕੁਝ, ਜੇ ਚੰਗਿਆਈ ਕਰਾਂਗੇ ਉਹਦੇ ਬਾਰੇ ਵੀ ਬੁਰਾਈ ਕਹਿੰਦੇ ਨੇ।
ਹੂੰ
ਜਿੱਦਾਂ ਹੁਣ ਕਹਿ ਦਿੰਦੇ ਨੇ ਹਾਂ ਪੜ੍ਹ ਲਿਖ ਲੀਆਂ, ਸਾਨੂੰ ਬਹੁਤ ਕੁਝ ਕਿਹਾ ਸੀ ਤੁਸੀਂ।
ਕਿੰਨੇ ਪੜ੍ਹੇ ਹੋ?
ਮੈਂ ਗ੍ਰੈਜੂਏਟ ਹਾਂ ਜੀ, ਐਮਏ ਥੀਏਟਰ ਕਰਨਾ ਸੀ, ਫਿਰ ਤੁਹਾਨੂੰ ਪਤਾ ਸ਼ਾਰਟ ਮੂਵੀ ਵਗੈਰਾ 'ਚ ਆ ਗਏ, ਫਿਰ ਟਾਈਮ ਨਹੀਂ ਲੱਗਾ।
ਓਕੇ। ਕੋਈ ਕੋਈ ਵੱਡਾ ਕੋਈ ਪਲੇਟਫਾਰਮ, ਕੋਈ ਮਾਨ ਸਨਮਾਨ?
ਬਸ ਤੁਹਾਡੇ ਲਈ ਸਰਪ੍ਰਾਈਜ਼ ਹੀ ਲੈ ਕੇ ਆ ਰਹੇ ਹਾਂ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ, ਕਿਉਂਕਿ ਕਿਸੇ ਦੀ ਪਰਵਾਹ ਨਾ ਕਰੋ।
ਅਹ
ਜਿੱਦਾਂ ਤੁਹਾਨੂੰ ਵੀ ਪਤਾ ਕਹਿ ਦਿੰਦੇ ਨੇ ਵੀ ਪੜ੍ਹ ਲਿਖ ਲਿਆ ਤੁਸੀਂ ਇਸ ਲਾਈਨ 'ਚ ਆ ਗਏ ਜੇ ਉਹ, ਜਿਹੜੇ ਸਰਕਾਰੀ ਨੌਕਰੀ ਵਾਲੇ ਆ ਉਹਨਾਂ ਨੂੰ ਕਿਹੜਾ ਸਹੀ ਦੱਸ ਰਹੇ ਨੇ, ਜਿਹੜੇ ਜੌਬ ਲਾ ਰਹੇ ਨੌਕਰੀਆਂ ਕਿਹੜਾ ਮਿਲਦੀਆਂ ਨੇ, ਤਾਂ ਇਸ ਕਰਕੇ ਪਰਵਾਹ ਨਹੀਂ ਕਰੀਦੀ ਜੀ।
ਨਾਲੇ ਨੌਕਰੀਆਂ ਕਿਹੜਾ ਮਿਲਦੀਆਂ ਨੇ। ਹਾਂ ਰਾਜੀ, ਤੁਸੀਂ ਕਿਹੜੀ ਕਿਹੜੀ ਮੂਵੀ ਦੇ ਵਿੱਚ ਕੰਮ ਕੀਤਾ?
ਨਹੀਂ, ਮੈਂ ਇੰਸਟਾਗ੍ਰਾਮ ਤੇ ਬਸ ਵੀਡੀਓਜ਼ ਦਾ ਮੈਨੂੰ ਸ਼ੌਂਕ ਹੈ।
ਨਹੀਂ
ਸੂਟ, ਪੰਜਾਬੀ ਸੂਟ ਪਾ ਕੇ ਮੈਨੂੰ ਵੀਡੀਓ ਬਣਾਉਣ ਦਾ ਬਹੁਤ ਸ਼ੌਂਕ ਹੈ।
ਇਸ ਤਰ੍ਹਾਂ ਅਹ ਦਿਹਾੜੀ 'ਚ ਕਿੰਨੀਆਂ ਪਾ ਦਿੰਦੇ ਹੋ?
ਦੋ।
ਦੋ ਤਿੰਨ ਪਾ ਦਿੰਦੇ ਹੋ।
ਹਾਂਜੀ।
ਓਕੇ। ਕੀ ਜਿਹੜਾ ਇੱਕ ਰਿਸਪਾਂਸ ਹੁੰਦਾ, ਇੱਕ ਤਾਂ ਹੁੰਦਾ ਵੀ ਚਲੋ ਇਨਕਮ ਵੀ ਆਉਂਦੀ ਹੈ ਇਹਦੇ ਨਾਲ, ਇੱਕ ਹੁੰਦਾ ਵੀ ਆਪਾਂ ਲੋਕਾਂ 'ਚ ਪਪੂਲੈਰਿਟੀ ਹੋ ਗਈ ਆਪਣੀ। ਤੁਹਾਨੂੰ ਕੀ ਲੱਗਦਾ ਵੀ ਇਨਕਮ ਵੀ ਆ ਰਹੀ ਹੈ, ਪਪੂਲੈਰਿਟੀ ਵੀ ਆ?
ਨਹੀਂ, ਮੈਨੂੰ ਇਨਕਮ ਦਾ ਤਾਂ ਕੋਈ ਜ਼ਿਆਦਾ ਹੈ ਨਹੀਂਗਾ, ਮੈਂ ਪ੍ਰਮੋਸ਼ਨਾਂ ਨਹੀਂ ਕਰਦੀ ਹੈ।
ਮਤਲਬ ਪੈਸੇ ਬਹੁਤ ਆ ਤੁਹਾਡੇ ਕੋਲੇ?
ਨਹੀਂ, ਪੈਸੇ ਵੀ ਨਹੀਂ ਬਾਹਲੇ ਕਹਿ ਸਕਦੇ।
ਬਸ ਜਿੰਨਾ ਕੁ ਰੱਬ ਦਾ ਦਿੱਤਾ ਉਹਨਾਂ ਬਹੁਤ ਹੈ।
ਹਾਂ, ਬਸ ਜਿੰਨਾ ਕੁ ਰੱਬ ਨੇ ਦਿੱਤਾ ਓਨਾ ਬਹੁਤ ਹੈ, ਵਾਹਿਗੁਰੂ ਦੀ ਕਿਰਪਾ।
ਮਤਲਬ ਮਤਲਬ ਲੋਕਾਂ ਦੇ ਵਿੱਚ ਫੇਮਸ ਹੋ ਕੇ ਤੁਹਾਡਾ ਚਿਹਰਾ ਪਹਿਚਾਣਿਆ ਜਾਂਦਾ ਹੁਣ।
ਹਾਂਜੀ ਹਾਂਜੀ, ਮੈਂ ਜ਼ਿਆਦਾਤਰ ਲੋਕ ਮੈਨੂੰ ਪੰਜਾਬੀ ਸੂਟਾਂ ਕਰਕੇ ਪਸੰਦ ਕਰਦੇ ਆ। ਸਾਰੇ ਮੈਨੂੰ ਇਹੀ ਰਿਸਪਾਂਸ ਮਿਲਦਾ ਕਿ ਤੁਹਾਡੇ ਸੂਟ ਬਹੁਤ ਸੋਹਣੇ ਹੁੰਦੇ ਨੇ।
ਇੱਕ ਵਾਰੀ ਨਾਂ ਆਪਣਾ ਦੱਸੋ, ਪਿੰਡ ਦੱਸੋ, ਪਰਿਵਾਰ ਬਾਰੇ, ਫੈਮਿਲੀ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖੁਸ਼ਜੋਤ ਕੌਰ ਮਾਨ, ਮੈਂ ਮਾਨਸਾ ਤੋਂ।
ਅੱਛਾ, ਅਮ ਪਰਿਵਾਰ 'ਚ ਘਰੇ ਭੈਣ ਭਾਈ ਕਿੰਨੇ?
ਹਾਂਜੀ। ਆ ਮੇਰੇ ਅ, ਮਤਲਬ ਅਸੀਂ ਦੋ ਭੈਣਾਂ ਤੇ ਇੱਕ ਭਰਾ, ਮੰਮੀ ਡੈਡੀ, ਫਾਦਰ ਸਾਹਿਬ ਮੇਰੇ ਰਿਟਾਇਰਡ ਨੇ।
ਫਾਦਰ ਸਾਹਿਬ ਕੀ ਕਰਦੇ? ਹੂੰ। ਘਰੋਂ ਰਿਸਪੌਂਸ ਮਿਲਦਾ ਇਦਾਂ ਦਾ ਵੀ ਹਾਂ ਤੂੰ ਪਾਇਆ ਕਰ?
ਹਾਂਜੀ, ਮੇਰੇ ਪਾਪਾ ਨੂੰ ਤਾਂ ਇਸ ਚੀਜ਼ ਬਾਰੇ ਜ਼ਿਆਦਾ ਨੌਲੇਜ ਹੈ ਨਹੀਂ, ਬਟ ਮੈਂ ਇੱਕ ਚੀਜ਼ ਕਹਿਣਾ ਚਾਹੂੰਗੀ, ਮੇਰਾ ਭਰਾ ਆ ਮਾਨ ਪ੍ਰੋਡਕਸ਼ਨ ਉਹਨਾਂ ਦਾ ਚੈਨਲ ਆ, ਉਹਨਾਂ ਦੀ ਮੈਨੂੰ ਬਹੁਤ ਸਪੋਰਟ ਆ।
ਠੀਕ ਹੈ।
ਹਾਂਜੀ।
ਤੁਸੀਂ ਕਿਸੇ ਵੱਡੇ ਪਲੇਟਫਾਰਮ ਤੇ ਵੀ ਕੰਮ ਕਰ ਚੁੱਕੇ ਹੋ ਜਾਂ ਹਜੇ ਛੋਟੇ ਰੀਲਾਂ ਨਾਲ ਤੇ?
ਨਹੀਂ, ਹਜੇ ਤਾਂ ਹੀ ਨਹੀਂ, ਕੁਛ ਨਹੀਂ ਸੋਚਿਆ।
ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਧੰਨਵਾਦ।
ਹਾਂਜੀ।
ਅੱਜ Ki message ਕੀ ਦੇਣਾ ਚਾਹੁੰਦੇ ਹੋ?
Thank you so ਬਸ ਮੈਸੇਜ ਤੇ ਇਹੀ ਕਹਿੰਦੇ ਆ, ਕਿਉਂਕਿ ਜਿਹੜੇ ਸੋਸ਼ਲ ਵਰਕ ਤੇ ਆ ਰਹੇ ਨੇ ਉਹ ਪਰਵਾਹ ਛੱਡੋ ਤੇ ਆਪਣਾ ਕੰਮ ਖਿੱਚ ਕੇ ਰੱਖੋ, ਟੈਨਸ਼ਨ ਫ੍ਰੀ ਹੋ ਕੇ।
ਮੈਨੂੰ ਮੈਨੂੰ ਨਾ ਇੱਕ ਗੱਲ ਹੋਰ ਵਧੀਆ ਲੱਗੀ, ਜਿਹੜਾ ਜਿਵੇਂ ਫਿਲਮਾਂ 'ਚ ਕਹਿੰਦੇ ਹੁੰਦੇ ਆ ਜੋ ਫੇਸ ਇੰਪ੍ਰੈਸ਼ਨ ਆ, ਮਤਲਬ ਮੈਂ ਹੁਣ ਵੀ ਤੁਹਾਨੂੰ ਦੇਖ ਰਿਹਾ ਸੀਗਾ ਵੀ ਕਦੇ ਰੋਣ ਵਾਲਾ ਫੇਸ ਬਣਾ ਲਿਆ, ਕਦੇ ਇੱਕ ਲੱਤ ਫੇਰ ਹੱਸਣ ਵਾਲਾ ਵੀ ਬਣਾ ਲਿਆ ਇੱਕ ਮਿੰਟ 'ਚ।
ਹਾਂਜੀ ਹਾਂਜੀ ਹਾਂਜੀ। ਐਕਟਿੰਗ
ਇਹਦੇ ਵਿੱਚ ਕੀ ਤੁਹਾਨੂੰ ਲੱਗਦਾ ਵੀ ਕਿਵੇਂ ਤੁਸੀਂ ਆਪਣੇ ਆਪ ਨੂੰ ਮੋਲਡ ਕਰ ਲੈਂਦੇ ਹੋ?
ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ, ਜਦੋਂ ਐਕਟ ਕਰਦੇ ਮੈਂ ਖੁੱਭ ਜਾਂਦੀ ਹਾਂ ਉਹਦੇ ਵਿੱਚ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਕਿੱਥੋਂ ਗੱਲ ਕਿੱਥੇ ਆ ਰਹੀ ਹੈ। ਮੈਨੂੰ ਕਦੇ ਤਾਂ ਇਹ ਵੀ ਟਾਈਮ ਇੰਨਾ ਟਾਈਮ ਆ ਜਾਂਦਾ ਮੈਨੂੰ ਕਾਲਜ ਵਗੈਰਾ ਦੇ ਵਿੱਚ ਵੀ ਕਿ ਐਟੋ ਟਾਈਮ ਸਟੇਜ ਤੇ ਖੜਨਾ ਪੈ ਜਾਂਦਾ ਸੀ, ਮੈਨੂੰ ਇਹ ਨਹੀਂ ਪਤਾ ਲੱਗਦਾ ਸੀ ਮੈਂ ਇੱਥੇ ਕੀ ਬੋਲਣਾ ਕੀ ਨਹੀਂ, ਆਪਣੇ ਆਪ ਸਕ੍ਰਿਪਟ ਰੈਡੀ ਹੋ ਜਾਂਦੀ।
ਇਹੀ ਕਲਾਕਾਰ ਦੀ ਨਿਸ਼ਾਨੀ ਹੈ, ਇਹੀ ਕਲਾਕਾਰ ਦੀ ਨਿਸ਼ਾਨੀ ਹੈ। ਸੋ ਅੱਜ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ, ਕਿਉਂਕਿ ਆਪਾਂ ਆਏ ਆ ਆਪਣੇ ਗੋਲਡਨ ਹੱਟ ਹੋਟਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ।
ਹਾਂਜੀ,
ਕਿ ਰੁੱਖਾਂ ਦੀ ਗੱਲ ਕਰਦੇ ਆ ਆਪਾਂ, ਅ, ਪਾਣੀਆਂ ਦੀ ਗੱਲ ਕਰਦੇ ਆ, ਕੀ ਮੈਸੇਜ ਆ ਆਪਣੀ ਜਿਹੜੀਆਂ ਅਲਾਮਤਾਂ ਸਮਾਜ ਨੂੰ ਚੰਬੜੀਆਂ ਹੋਈਆਂ?
ਹਾਂਜੀ, ਮੇਰਾ ਸਮਾਜ ਨੂੰ ਇੱਕੋ ਹੀ ਮੈਸੇਜ ਆ ਕਿ ਕੁੜੀਆਂ ਹਨਾ ਸਭ ਤੋਂ ਅੱਗੇ ਨੇ। ਤੁਹਾਨੂੰ ਵੀ ਪਤਾ ਕਿ ਕੁੜੀਆਂ ਅੱਜ ਦੇ ਟਾਈਮ ਤੇ ਪਿੱਛੇ ਹੈ ਨਹੀਂ, ਮੁੰਡਿਆਂ ਨਾਲੋਂ ਵੀ ਅੱਗੇ ਨੇ, ਪਰ ਮੁੰਡੇ ਵੀ ਬਹੁਤ ਜ਼ਿਆਦਾ ਅੱਗੇ ਨੇ, ਆਪਾਂ ਐਵੇਂ ਕਹਿ ਦਈਏ। ਤੇ ਆਪਾਂ ਤੇ ਇਹੀ ਕਹਿੰਦੇ ਆ ਵੀ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰੋ, ਬਦਨਾਮੀ ਤਾਂ ਕਦੋਂ ਮਰਜ਼ੀ ਕਰਵਾ ਲਓ। ਟੈਨਸ਼ਨ ਫ੍ਰੀ ਹੋ ਕੇ ਆਪਣਾ ਕੰਮ ਕਰੋ, ਲੋਕ ਕਹਿ ਰਹੇ ਨੇ ਉਹਨਾਂ ਦੀ ਪਰਵਾਹ ਛੱਡੋ, ਰੁੱਖ ਵੱਧ ਤੋਂ ਵੱਧ ਲਗਾਓ, ਕਿਉਂਕਿ ਏਸੀਆਂ ਵੱਲ ਘੱਟ ਧਿਆਨ ਦਿਓ, ਰੁੱਖ ਵੱਧ ਤੋਂ ਵੱਧ ਲਗਾਓ। ਬਸ ਮੇਰਾ ਇਹੀ ਮੈਸੇਜ ਆ ਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਬਹੁਤ ਬਹੁਤ, ਕਿਉਂਕਿ ਆਰਟਿਸਟ ਕੋਈ ਘਰੋਂ ਨਹੀਂ ਪੈਦਾ ਹੁੰਦਾ, ਅਹ ਢਿੱਡੋਂ ਨਹੀਂ ਜੰਮਦਾ, ਆਰਟਿਸਟ ਤਾਂ ਬਣਦਾ ਹੈ ਜਦੋਂ ਪਲੇਟਫਾਰਮ ਮਿਲਦਾ।
So much, thank you. ਹਾਂਜੀ ਹਾਂਜੀ।
ਅੱਜ ਮੰਚ ਦੇ ਉੱਤੇ ਮੈਂ ਬਹੁਤ ਕੁੜੀਆਂ ਦੀ ਦੇਖੀ ਕਿ ਬਲੌਗਰ ਭਾਵੇਂ ਵਧੀਆ ਨੇ, ਪਰ ਸਟੇਜ ਦੇ ਉੱਤੇ ਪਰਫਾਰਮੈਂਸ, ਪਰ ਤੁਹਾਡੀ ਦੇ- ਜਿਹੜੀ ਦੇਖੀ ਹੈ, ਜਿੱਥੇ ਤੁਸੀਂ ਬਲੌਗਰ ਵਧੀਆ ਹੋ, ਜਿੱਥੇ ਤੁਸੀਂ ਮੂਵੀ ਦੇ ਵਿੱਚ ਵਧੀਆ ਕੰਮ ਕਰਦੇ ਹੋ, ਉੱਥੇ ਤੁਹਾਡਾ ਬੋਲਣ ਦਾ ਤਰੀਕਾ ਸਲੀਕਾ ਉਹ ਵੀ ਬੜਾ ਪਸੰਦ ਕੀਤਾ ਦਰਸ਼ਕਾਂ ਨੇ।
Thank you so much, thank you, thank.
ਬਹੁਤ ਬਹੁਤ ਸ਼ੁਕਰੀਆ, thank you, ਧੰਨਵਾਦ।